ਹਾਂਜੀ, ਦੱਸੋ।
ਡਾਕਟਰ ਸਾਹਿਬ, ਮੇਰੇ ਹਸਬੰਡ ਦਾ ਨਾ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਮਾਨਸਿਕ ਸੰਤੁਲਨ ਵਿਗੜਿਆ ਪਿਆ ਤੇ ਡੇ ਬਾਈ ਡੇ ਇਹਨਾਂ ਦੀ ਕੰਡੀਸ਼ਨ ਹੋਰ ਖਰਾਬ ਹੋ ਰਹੀ ਹੈ। ਅਸੀਂ ਨਾ ਤੁਹਾਡੇ ਬਾਰੇ ਬਹੁਤ ਸੁਣਿਆ, ਕਿ ਇਹ ਠੀਕ ਤਾਂ ਹੋ ਜਾਣਗੇ?
ਹਾਂਜੀ ਹਾਂ, ਠੀਕ ਹੋ ਜਾਣਗੇ, ਬਸ ਚਾਰ ਪੰਜ ਮਹੀਨੇ ਲਗਾਤਾਰ ਦਵਾਈ ਖਾਣੀ ਪੈਣੀ ਹੈ। ਇੱਕ ਗੱਲ ਹੋਰ, ਇਹ ਦਵਾਈ ਖਾਣ ਨਾਲ ਆਵਾਜ਼ ਤੇ ਇਫੈਕਟ ਪੈਂਦਾ ਹੈ, ਬੋਲਣ ਨੂੰ ਜੀ ਨਹੀਂ ਕਰਦਾ। ਜੇ ਧੱਕੇ ਨਾਲ ਬੋਲਣਾ ਵੀ ਚਾਹੇ ਤਾਂ ਮੂਹਰਲੇ ਬੰਦੇ ਤੱਕ ਆਵਾਜ਼ ਨਹੀਂ ਪਹੁੰਚਦੀ, ਆਪਣੇ ਆਪ ਨੂੰ ਹੀ ਸੁਣਦੀ ਆ ਆਵਾਜ਼। ਜੇ ਤੁਹਾਨੂੰ ਮਨਜ਼ੂਰ ਆ ਤਾਂ ਮੈਂ ਦੇ ਦੇਣਾ।
ਹਾਂਜੀ ਹਾਂਜੀ, ਮਨਜ਼ੂਰ ਹੈ, ਬਸ ਮੇਰੇ ਹਸਬੰਡ ਠੀਕ ਹੋਣੇ ਚਾਹੀਦੇ ਨੇ।
ਠੀਕ ਹੋ ਜਾਣਗੇ। ਤੇ ਇਹ ਵੀ ਹੈ ਵੀ ਜਿੰਨਾ ਸਮਾਂ ਇਹ ਦਵਾਈ ਯੂਜ਼ ਕਰੋਗੇ, ਇਹ ਪ੍ਰੋਬਲਮ ਓਨਾ ਸਮਾਂ ਹੀ ਰਹਿਣੀ ਹੈ। ਜਦੋਂ ਛੱਡਤੀ, ਉਦੋਂ ਬਾਅਦ ਆਵਾਜ਼ ਨਾਰਮਲ ਹੋ ਜਾਣੀ ਹੈ। ਤੇ ਨਾਗਾ ਨਹੀਂ ਪਾਉਣਾ ਜੀ ਜਮਾ ਵੀ। ਆ ਲਓ, ਇਹ ਤੁਸੀਂ ਸਵੇਰੇ ਸ਼ਾਮ ਖਾਣੀ ਹੈ।
ਮੈਂ ਮਰੀਜ਼ ਤਾਂ ਇਹ ਨੇ।
ਜੜ ਤਾਂ ਤੁਸੀਂ ਹੋ ਨਾ, ਮੈਂ ਤਾਂ ਜੜ ਹੀ ਪਟਣਾ ਹੈ।
ਮਰ ਜਾਣਾ, ਬਕਵਾਸ ਮਾਰਦਾ ਹੈ। ਚਲੋ ਤੁਸੀਂ ਆਪਣੀ ਕਰਾਣਾ ਇਸ ਤੋਂ ਇਲਾਜ, ਵੱਡਾ ਡਾਕਟਰ ਇਹ।
ਓ ਠੀਕ ਹੋਣਾ ਤਾਂ ਹੈ? ਹਾਂ। ਹਜ਼ਾਰ ਰੁਪਏ ਕੱਢ ਫਿਰ। ਆ ਲੈ, ਸਵੇਰੇ ਸ਼ਾਮ ਦੁੱਧ ਨਾਲ ਦੇ ਦਿਆ ਕਰੀ ਚੋਰੀਆਂ। ਮੈਂ ਵੀ ਐਂ ਠੀਕ ਹੋਇਆ ਸੀ।
No, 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 no.